ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਥੋੜੀ ਦੂਰੀ ਤੇ ਆ ਦੋਸਤੋ। ਤੇ ਅੱਜ ਤਕਰੀਬਨ ਆਪਾਂ ਤੀਜੀ ਚੌਥੀ ਵੀਡੀਓ ਜਿਹੜੀ ਦੋਸਤੋ ਇਸ ਘਰੋਂ ਪਾ ਰਹੇ ਹਾਂ। ਵੀਰ ਅੰਮ੍ਰਿਤਪਾਲ ਮੇਰੇ ਨਾਲ ਹੋਵੇਗਾ। ਤੇ ਪਸ਼ੂ ਵਪਾਰ ਦਾ ਕੰਮ ਆ, 2 3 4 ਨਗ ਜਿਹੜੇ ਆ ਦੋਸਤੋ ਔਰ ਰੂਟੀਨ ਦੇ ਵਿੱਚ ਆਉਂਦੇ ਆ ਤੇ ਕੰਟੀਨਿਊਸ ਆਉਂਦੇ ਆ ਦੋਸਤੋ। ਕੋਈ 2 2 3 3 ਦਿਨਾਂ ਬਾਅਦ ਜਿਹੜੇ ਆ ਪਸ਼ੂ ਵਿਕਰੀ ਵਾਲੇ ਤੁਹਾਨੂੰ ਇਸ ਘਰੋਂ ਨਵੇਂ ਵੇਖਣ ਦੇ ਵਿੱਚ ਮਿਲਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਬਿਲਕੁਲ ਪਲੂਣ ਵੱਛੀਆਂ ਨੇ, ਪਹਿਲੇ ਸੂਏ ਸੂਣੀਆਂ ਨੇ। ਇੱਕ ਦੂਜੇ ਸੂਏ ਤੀਜੇ ਸੂਏ ਹੋ ਸਕਦੀ ਆ, ਉਹ ਵਹਿੜ ਦਿਖਾ ਦਾਂਗੇ। 1 ਅਗਸਤ ਨੂੰ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, 3:30 ਵਜੇ ਦੁਪਹਿਰ ਦਾ ਜਿਹੜਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਅੰਮ੍ਰਿਤਪਾਲ ਦੇ ਨਾਲ। ਅਮਰਕੋਟ ਆ ਥੋੜੀ ਦੂਰੀ ਤੇ ਆ ਦੋਸਤੋ ਚੀਮਾ ਪਿੰਡ, ਕਿਉਂਕਿ ਪਿੰਡ ਇੱਕ ਪੱਟੀ ਦੇ ਕੋਲ ਚੀਮਾ, ਇਹ ਜਿਹੜਾ ਦੋਸਤੋ ਖੇਮਕਰਨ ਦੇ ਬਿਲਕੁਲ ਨਾਲ ਹੈ ਲੱਗਦਾ ਦੋਸਤੋ ਪਿੰਡ ਚੀਮਾ। ਅਸਲ ਭੂਰੇ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਤੇ ਕਲੰਜਰ ਥੋੜੀ ਦੂਰੀ ਤੇ ਆ ਪਿੰਡ। ਆਓ ਕਰਦੇ ਹਾਂ ਗੱਲਬਾਤ। ਅੰਮ੍ਰਿਤਪਾਲ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ। ਹੋਰ ਕਿਵੇਂ ਕੰਮ ਦੱਬੀ ਆਉਂਦੇ ਫਿਰ?
ਹਾਂਜੀ ਹਾਂਜੀ।
ਇਹ ਚਲੋ, ਤੇ ਉਸ ਦਿਨ ਪਾਈਆਂ ਸੀ ਵਹਿੜਾਂ, ਹੋ ਗਈਆਂ ਸੀ ਸੇਲ ਜੀ?
ਹਾਂਜੀ। ਹਾਂਜੀ, ਹੋ ਗਈਆਂ ਵੀਰ ਜੀ।
ਅੱਛਾ ਜੀ। ਤੇ ਤੁਸੀਂ ਫੋਨ ਕੀਤਾ ਤਾਂ ਪਹਿਲੇ ਦੂਜੇ ਤੀਜੇ ਫੋਨ ਤੇ ਹੋ ਗਿਆ ਕੰਮ?
ਹਾਂਜੀ। ਹਾਂਜੀ।
ਚਲੋ ਵਧੀਆ। ਤੇ ਅੱਜ ਵੀ ਵਹਿੜਾਂ ਤਕਰੀਬਨ ਉਹ ਵੀ ਸਾਫ਼ ਸੁਥਰੀਆਂ ਵਹਿੜਾਂ ਚੰਗੀਆਂ ਸੀ, ਤੇ ਅੱਜ ਵੀ ਇਹ ਤਿੰਨ ਵਹਿੜਾਂ ਵੀ ਚੰਗੀਆਂ ਖਾਸੀਆਂ।
ਹਾਂਜੀ। ਹਾਂਜੀ।
ਇਹ ਪਹਿਲੇ ਪਹਿਲੇ ਸੂਬੇ ਦੋ ਵੱਛੀਆਂ ਸੂਣੀਆਂ, ਇੱਕ ਦੂਜੇ ਤੀਜੇ ਸੂਬੇ ਹੋਵੇਗੀ ਹੈ।
ਹਾਂਜੀ। ਇੱਕ ਤੀਜੇ ਸੂਏ।
ਤੇ ਕੱਚੀਆਂ ਕਿੰਨੇ ਕੁ ਦਿਨਾਂ ਦੀਆਂ, ਕਿੰਨੇ ਕੁ ਦਿਨ ਹਜੇ ਤਿੰਨਾਂ ਦਾ ਨਿਚੋੜ ਕੱਢੀਏ, ਕਿੰਨੇ ਕਿੰਨੇ ਦਿਨ ਲੈ ਜਾਣਗੀਆਂ?
10-10 ਦਿਨ ਵੀਰ ਜੀ ਲੈਣੀਆਂ ਪਹਿਲਾਂ ਵੱਛੀਆਂ।
ਅੱਛਾ ਜੀ।
ਹਫ਼ਤਾ ਲੈ ਜੂਗੀ ਉਹ ਵੱਡੀ ਵਹਿੜ।
ਵੱਡੀ ਜਿਹੜੀ ਹੈ ਨਾ, ਠੀਕ ਆ।
ਹਾਂਜੀ।
ਤੇ ਪਹਿਲੇ ਨੰਬਰ ਤੇ ਅੰਮ੍ਰਿਤ ਇੱਥੋਂ ਕਰ ਲਈਏ ਸਟਾਰਟ।
ਹਾਂਜੀ।
ਇਹ ਜਿਹੜੀ ਇਹ ਵੀਰ ਹੈਗੀ ਹੈ ਬਲੈਕ ਕਾਲੇ ਡੱਬ ਵਾਲੀ ਜਿਹੜੀ ਇਹ ਵੱਛੀ ਆ, ਪਹਿਲਾ ਸੂਆ ਸੂਣੀ ਹੈ, ਦਿਨ 10 ਕੁ ਕੱਢਦੀ ਹੈ ਜੇ?
ਹਾਂਜੀ। ਹਾਂਜੀ।
10 ਕੁ ਦਿਨ ਲੈ ਜੂ।
10 ਤੋਂ ਉੱਪਰ ਵੀ ਖੜ ਸਕਦੀ ਹੈ।
ਠੀਕ ਆ।
ਹਾਂਜੀ।
ਤੇ ਠੰਡੀ ਠੁੰਡੀ ਪੂਰੀ ਹੈ ਜੀ?
ਪੂਰੀ ਵੀਰ ਜੀ।
ਹਾਂ, ਆ ਲਓ ਜੀ। ਠੀਕ ਆ। ਇਹ ਦੋਸਤੋ ਵੱਛੀ ਆ, ਪਹਿਲਾ ਸੂਆ ਸੂਣੀ ਆ, ਠੀਕ ਆ। ਤੇ ਦਿਨ ਹਜੇ 10 ਕੁ ਲੈ ਜੂਗੀ। ਬਾਕੀ ਹਜੇ ਲਾਹੇ ਪਈ ਆ ਤਕਰੀਬਨ, ਤੁਸੀਂ ਵੱਟ ਵੁੱਟ ਵੇਖ ਸਕਦੇ ਹੋ, ਢਿੱਲਾਂ ਵੇਖ ਸਕਦੇ ਹੋ, ਤੇ ਚੰਗੀਆਂ ਢਿੱਲਾਂ ਹੈਗੀਆਂ ਨੇ। ਲੇਵਟੀ ਜਿਹੜੀ ਆ ਦੋਸਤੋ 10 ਦਿਨਾਂ 'ਚ ਪੂਰੀ ਬਣਾ ਲੂਗੀ, ਠੀਕ ਆ। ਥਣ ਤੁਹਾਨੂੰ ਪੂਰਾ ਮੁੱਠੀ ਵਾਲਾ ਤੇ ਹੱਥੀ ਚਵਾਈ ਵਾਲਾ ਥਣ ਆ। ਕੱਦ ਕਾਠ ਜਿਹੜਾ ਪੂਰਾ ਉੱਚਾ ਕੱਦ ਕਾਠ ਹੈ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਹੈ। ਤੇ
ਚੌਗੀ ਵੀਰ ਜੀ ਅਜੇ ਮੂੰਹੋਂ ਏ।
ਮੂੰਹੋਂ ਦੰਦੋਂ ਚਾਰ ਦੰਦ।
ਹਾਂਜੀ।
ਠੀਕ ਆ। ਬਾਕੀ ਤਿੱਪਣ ਕਿਵੇਂ ਵਧੀਆ?
ਪੂਰੀ ਮਨਾ ਵੀਰ ਜੀ।
ਐ ਪੂਰੀ ਭਰੂਗੀ ਪੂਰੀ?
ਪੂਰੀ ਪੂਰੀ।
ਐ ਠੰਡੀ ਚੱਲੂ ਕੰਮ?
ਹਾਂਜੀ ਹਾਂਜੀ।
ਐ ਮੋਟੀ ਧਾਰ ਹੈ।
ਹਾਂਜੀ ਹਾਂਜੀ।
ਸੋ ਬਾਕੀ ਆਹ ਥਣ ਦੀ ਕੁਆਲਿਟੀ ਹੈ ਭਰਾਵੋ।
ਠੀਕ ਆ। ਪਸ਼ੂ ਜਿਹੜੇ ਦੋਸਤੋ ਬੇਸ਼ੱਕ ਕੋਈ 2 ਨਗ ਜਾਂ 3 ਨਗ ਹੀ ਆਉਂਦੇ ਆ, 4 ਨਗ ਆਉਂਦੇ ਆ, ਜਿਵੇਂ ਜਿਵੇਂ ਪਸ਼ੂ ਕੋਈ ਚੰਗਾ ਨਿਕਲਦਾ ਅੰਮ੍ਰਿਤ ਭਰਾ ਲੈ ਕੇ ਜ਼ਰੂਰ ਆਉਂਦਾ। ਤੇ ਖੋਲ ਕੇ ਦਿਖਾਈ ਅੰਮ੍ਰਿਤ ਬਾਈ।
ਜ਼ਰੂਰ।
ਤੇ ਪੂਰੀ ਨਿੱਗਰ ਵੱਛੀ ਆ, ਠੀਕ ਆ ਜੀ। ਫੇਸ ਕੁਆਲਿਟੀ ਤੁਹਾਨੂੰ ਵਿਖਾ ਦਿੰਨੇ ਆ, ਬਿਲਕੁਲ ਛੋਟਾ ਜਿਹਾ ਕੰਨ ਤੇ ਕੱਦ ਜਿਹੜਾ ਮੀਡੀਅਮ ਤੋਂ ਪਲੱਸ, ਮੈਂ ਪਹਿਲਾਂ ਜ਼ਿਕਰ ਕਰਤਾ ਸੀ, ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਸ ਵੱਛੀ ਦੀ ਗਿਣਤੀ ਕਰ ਸਕਦੇ ਹੋ। ਕੋਈ ਸਮੱਦਰ ਜਿਹਾ ਜਾਂ ਕਹਿ ਲਈਏ ਵੀ ਮੀਡੀਅਮ ਹਾਈਟ ਨਹੀਂ ਗੀ, ਠੀਕ ਆ, ਵੱਡੀ ਹਾਈਟ ਆ। ਸੋ ਲੇਵਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ, 10 ਦਿਨ ਹਜੇ ਕੱਢ ਲੂਗੀ ਪੂਰੇ ਸੂਣ ਦੇ ਵਿੱਚ, 10 ਦਿਨ ਨਹੀਂ ਸੂੰਦੀ, ਪੂਰਾ ਜਿਹੜਾ ਦੋਸਤੋ ਬਣਾ ਥਣਾ ਹਵਾਨਾ ਪੂਰਾ ਤਿਆਰ ਕਰਕੇ ਫੇਰ ਸੂਗੀ, ਠੀਕ ਆ। ਆਹ ਲਓ ਜੀ, ਠੀਕ ਆ। ਤੇ ਮੁੱਲ ਕਿੰਨਾ ਫਿਰ ਅੰਮ੍ਰਿਤ, ਕੀ ਕਰਦੇ ਡਿਮਾਂਡ ਇਹਦੀ?
54,000 ਚ ਵੀਰ ਜੀ ਮਾਨਤਾਨ ਆਪਾਂ ਕਰ ਦਾਂਗੇ।
54,000 ਚੋਂ ਕੋਈ ਮਾਨਤਾਨ ਥੋੜਾ ਬਹੁਤਾ ਕਿ ਹੋ ਜਾਊਗਾ ਗੁੰਜਾਇਸ਼ ਮਤਲਬ ਹਿਸਾਬ ਨਾਲ ਖੁੱਲ੍ਹਾ ਹੋ ਜਾਊਗਾ?
ਹਾਂਜੀ, ਖੁੱਲ੍ਹਾ ਹੀ ਵੀਰ ਜੀ ਕਰ ਦਾਂਗੇ। ਹੋਰ ਦੱਸੋ।
ਆਹੋ ਕੋਈ ਜ਼ਰੂਰ, ਬਿਲਕੁਲ ਬਿਲਕੁਲ। ਕੋਈ ਭੈਣ ਭਰਾ ਆਵੇ ਤੇ ਮੁੜੇ ਨਾ, ਚੀਜ਼ ਪਸੰਦ ਆਵੇ ਤੇ ਜ਼ਰੂਰ ਦੇ ਕੇ ਤੋਰਨੀ ਆ, ਠੀਕ ਆ।
ਜ਼ਰੂਰ। ਹਾਂਜੀ ਹਾਂਜੀ ਹਾਂਜੀ।
ਤੇ 54,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਆਪਾਂ ਇਹ ਵਹਿੜ ਦਿਖਾਉਣੇ ਆ, ਇੱਕ ਰੰਗ ਬਲੈਕ ਆ, ਬਾਕੀ ਕੁਝ ਕੁ ਵਾਈਟ ਜਿਹੜਾ ਹਵਾਨਾ ਹੈਗਾ। ਸੋ ਵੱਡੇ ਕੱਦ ਕਾਠ ਦੇ ਵਿੱਚ ਆ ਜਿਹੜੀ ਤੁਸੀਂ ਇਹ ਦੇਖ ਰਹੇ ਹੋ। ਸੂਆ ਕਿੰਨਵਾਂ ਸੂਵੇਗੀ? ਤੀਜੇ ਦੂਜੇ ਨੰਬਰ ਵਾਲੀ ਜਿਹੜੀ ਇਹ ਵਹਿੜ ਆ ਜੀ,
ਤੀਜਾ ਵੀਰ ਜੀ ਸੂਗੀ।
ਤੀਜੇ ਸੂਵੇ ਆ, ਠੀਕ ਆ। ਬੋਦੀ ਵਾਲੀ ਵਹਿੜ ਆ, ਠੀਕ ਆ ਜੀ। ਤੇ ਪੂਰੀ ਹੋਰ ਡਿਟੇਲ ਜਿਹੜੀ ਆਪਾਂ ਕਰਦੇ ਆ ਸਾਂਝੀ। ਤੇ ਤੀਜਾ ਸੂਆ ਤੇ ਦਿਨ ਕਿੰਨੇ ਕੁ ਲੈ ਕੇ ਜਾਊਗਾ ਜੀ?
ਦਿਨ ਵੀਰ ਜੀ ਹਫ਼ਤਾ ਲੈ ਜੂਗੀ।
ਹਫਤਾ, ਠੀਕ ਹੈ।
ਹਾਂਜੀ,
ਬਾਕੀ ਕਿਵੇਂ ਤਿੱਪਣ ਵਧੀਆ ਜੀ?
ਪੂਰੇ ਵੀਰ ਜੀ, ਸ਼ਹਿਦ ਹੀ ਆਉਂਦਾ ਜੇ।
ਠੀਕ ਹੈ ਜੀ। ਬਾਕੀ ਆਹ ਜਿਹੜਾ ਦੋਸਤੋ ਸਾਈਜ਼ ਹੈਗਾ ਥਣਾਂ ਦਾ, ਅਗਲੇ ਪਿਛਲੇ ਥਣ ਦਾ ਜਿਹੜਾ ਸਾਈਜ਼ ਵੇਖ ਸਕਦੇ ਹੋ, ਠੀਕ ਹੈ ਜੀ। ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਵਾਲਾ, ਤੇ ਬਿਲਕੁਲ ਤਿੱਪਣ ਇੱਕ ਨੰਬਰ ਆ, ਠੀਕ ਆ। ਤੇ ਖੋਲ ਕੇ ਇੱਕ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਤੇ ਖੋਲ ਕੇ ਬਾਈ ਅੰਮ੍ਰਿਤ, ਠੀਕ ਹੈ ਜੀ। ਸੋ ਵੱਡੀ ਵੈੜ ਆ, ਕੱਦ ਕਾਠ ਜਿਹੜੇ ਦੋਸਤੋ ਬਾਹਲੇ ਛੋਟੇ ਨਹੀਂ ਗੇ, ਮੀਡੀਅਮ ਨਹੀਂ ਗੇ, ਮੀਡੀਅਮ ਤੋਂ ਪਲੱਸ ਜਿਹੜੀਆਂ ਹਾਈਟ ਹੈਗੀ ਹੈ, ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਆਉਂਦੀ ਹੈ। ਬੇਲ ਚੰਗੀ ਹੈ, ਠੀਕ ਹੈ ਜੀ। ਰੰਗ ਬਿਲਕੁਲ ਬਲੈਕ, ਪੂਰਾ ਸ਼ਾਈਨ ਕਰਦਾ ਹੋਇਆ। ਤੇ ਬਾਕੀ ਆਰਡਰ ਕੁਆਲਿਟੀ ਤੁਹਾਡੇ ਸਾਹਮਣੇ, ਅਜੇ 8 ਤੋਂ 10 ਦਿਨ ਕੱਢਦੀ ਹੈ ਜੀ। 8 ਤੋਂ 10 ਦਿਨ ਵਿੱਚ ਵਿੱਚ ਜਿਹੜਾ ਦੋਸਤੋ ਹਵਾਨਾ ਪਸ਼ੂ ਆ, ਗਾਵਾਂ ਦੀ ਮੋਸਟਲੀ ਗੱਲ ਕਰ ਲਈਏ ਤਾਂ 2-2 1-1 2-2 ਦਿਨਾਂ ਤੱਕ ਜਿਹੜਾ ਦੋਸਤੋ ਪੂਰਾ ਫਰਕ ਪੈਂਦਾ। ਅੱਜ ਹੋਰ ਕੱਲ੍ਹ ਹੋਰ ਵੇਖਣ ਦੇ ਵਿੱਚ ਜਿਹੜਾ ਹਵਾਨਾ ਉਹ ਬਿਲਕੁਲ ਬਣਾਈ ਜਾਂਦਾ ਪਸ਼ੂ, ਬਿਲਕੁਲ ਵੇਖੋਗੇ ਬੋਦੀ ਵਾਲੀ ਵੈੜ ਆ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਚੰਗੀ ਆ। ਆਹ ਠੀਕ ਆ ਅੰਮ੍ਰਿਤ, ਕਿੰਨਾ ਫਿਰ ਮੁੱਲ ਕਰਦੇ ਆ ਤਾਂ ਡਿਮਾਂਡ?
57,000 ਦੀ ਵੀਰ ਜੀ ਵੈੜ ਦੇ ਦਾਂਗੇ।
ਠੀਕ ਆ ਜੀ।
ਹਾਂਜੀ।
ਕਰੀਏ ਥੱਲੇ ਹੋਰ ਕਿੰਨਾ ਕੁ ਹੋਊਗਾ?
ਕਰ ਦਾਂਗੇ ਵੀਰ ਜੀ, ਹੋਰ 500 ਛੱਡ ਦਾਂਗੇ, 56.5 ਦੀ ਦੇ ਦਾਂਗੇ।
ਅੱਛਾ, 56.5 ਦੀ ਉਹਦੇ 'ਚ ਵੀ ਹੋ ਜਾਊਗਾ।
ਹਾਂਜੀ, ਕਰ ਦਾਂਗੇ।
ਲਓ ਜੀ, 56,500 ਦੇ ਵਿੱਚੋਂ ਵੀ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ। ਠੀਕ ਆ। ਬਾਕੀ ਮੇਰਾ ਜਿਹੜਾ ਦੋਸਤੋ ਵਾਰ-ਵਾਰ ਕਹਿਣ ਦਾ ਮਤਲਬ ਇਹ ਆ ਵੀ ਕੋਈ ਵੀਰ ਆ, ਚਾਹੇ ਗੱਭਣ ਪਸ਼ੂ ਆ, ਚਾਹੇ ਸੱਜਰ ਸੂਇਆ ਪਸ਼ੂ ਮੈਂ ਦਿਖਾਉਣਾ, ਉਹਦੀ ਚਬਾਈ ਆ, ਗੱਭਣ ਪਸ਼ੂ ਨੂੰ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ। ਠੀਕ ਹੈ ਜੀ, ਕਿਉਂਕਿ ਜਿਸ ਘਰੋਂ ਵੀ ਤੁਸੀਂ ਪਸ਼ੂ ਖਰੀਦਦੇ ਹੋ, ਜਿਸ ਥਾਂ ਤੋਂ ਵੀ ਖਰੀਦਦੇ ਹੋ, ਉਸ ਘਰੋਂ ਜੇਕਰ ਪਹਿਲਾਂ ਤਸੱਲੀ ਨਾ ਕੀਤੀ ਹੋਵੇ ਤਾਂ ਬਾਅਦ ਵਿੱਚ ਉਲਾਂਭੇ ਦੀ ਥਾਂ ਬਣ ਜਾਂਦੀ ਹੈ। ਇਸ ਕਰਕੇ ਆਪਦੀ ਪਹਿਲਾਂ ਜਿਹੜੀ ਸੋਚ ਸਮਝ ਉਹ ਜ਼ਰੂਰ ਜਿਹੜਾ ਦੋਸਤੋ ਪਰਖ ਕਰ ਲਿਆ ਕਰੋ। ਠੀਕ ਆ। ਬਾਕੀ ਥਣ ਤੁਹਾਨੂੰ ਵਿਖਾਤਾ ਚੰਗਾ, ਵੈੜੇ ਵੀ ਚੰਗੀ ਆ। 56.5 ਦੀ ਵੀਰਾਂ ਦਾ ਵੀ ਕਰ ਦਾਂਗੇ, ਉਹਦੇ 'ਚ ਵੀ ਮਾਨਤਾਨ। ਇਸ ਤੋਂ ਬਾਅਦ ਇੱਕ ਹੋਰ ਪਲੂਣ ਪਹਿਲਾ ਸੂਆ ਵੱਛੀ ਸੂਣੀ ਆ, ਇਹ ਵੀ ਪਹਿਲਾਂ ਨਹੀਂ ਹੈ ਨਾ?
ਹਾਂਜੀ, ਪਹਿਲਣੀ।
ਠੀਕ ਹੈ ਜੀ।
ਛਿੱਗੀ ਮੂੰਹ ਏ।
ਇਹ ਮੂੰਹ ਛੇ ਦੰਦ ਆ।
ਹਾਂਜੀ।
ਠੀਕ ਹੈ। ਦੇਣਾ ਬਾਈ ਕਿੰਨੇ ਕੁ ਲੈ ਜੂਏ?
ਦਿਨ ਵੀਰ ਜੀ 10 ਲੈ ਜੂਗੀ।
10 ਕੁ ਦਿਨ ਕੱਢਦੀ ਹੈ।
ਹਾਂਜੀ।
ਠੀਕ ਹੈ।
ਠੰਡੀ ਧੀਰੀ ਵੀਰ ਜੀ ਬਹੁਤ ਜ਼ਿਆਦਾ ਹੈ।
ਆ ਲਓ ਜੀ, ਵੈੜ ਜਿਹੜੀ ਦੋਸਤੋ ਇਹ ਵੀ 10 ਦਿਨ ਲੈ ਜੂਗੀ। ਠੀਕ ਆ। ਤੇ ਥਣ ਥੁਣ ਪੂਰਾ ਤੁਸੀਂ ਵੇਖੋਗੇ ਤੇ ਬਿਲਕੁਲ ਮੁੱਠੀ ਵਾਲਾ ਥਣ ਆ ਤੇ ਪਤਲਾ ਥਣ ਆ ਬਿਲਕੁਲ। ਆਹ ਕਰੋ ਚੈੱਕ ਜੀ। ਠੀਕ ਆ। ਕੁਆਲਿਟੀ ਪੂਰੀ ਚੰਗੀ ਹੈ ਥਣ ਦੀ। ਲੇਵਟੀ ਜਿਹੜੀ ਆ ਦੋਸਤੋ ਅੱਜ ਤਕਰੀਬਨ ਤੁਸੀਂ ਇੰਨਾ ਕੁ ਵੇਖ ਸਕਦੇ ਹੋ, ਜੱਜਮੈਂਟ ਕਰੋਗੇ ਵੀ ਕੰਪੈਕਟ ਆਰਡਰ ਆ, ਕਸਮਾ ਲੇਵਾ ਹੋਵੇਗਾ, ਟਾਇਟ ਲੇਵਾ ਹੋਵੇਗਾ, ਜਿੰਨਾ ਵੀ ਆਰਡਰ ਬਣਾਊਗੀ ਦੋਸਤੋ ਦੁੱਧ ਵਾਲਾ ਹਵਾਨਾ ਲੇਵਾ ਬਣਾ ਕੇ ਤਿਆਰ ਕਰੂਗੀ। ਤੇ ਆਹ ਵੇਖੋ ਜੀ। ਠੀਕ ਆ ਅਮਰ, ਤਾਂ ਇੱਕ ਤਾਂ ਇਹਦਾ ਮੁੱਲ ਦੱਸ ਦਈਏ ਵੀਰ, ਕਿੰਨੀ ਕੁ ਡਿਮਾਂਡ ਕਰੋਗੇ?
ਮੁੱਲ ਵੀਰ ਜੀ ਇਹ 55 ਦੀ ਦੇ ਦਾਂਗੇ।
55 ਦੀ।
ਹਾਂਜੀ, ਹਾਂ ਨਹੀਂ।
ਠੀਕ ਹੈ ਜੀ।
ਹਾਂਜੀ।
ਠੀਕ ਆ। ਬਾਕੀ ਮੁੱਲ ਵੀ ਚਲੋ ਪਸ਼ੂ ਦੇ ਹਿਸਾਬ ਨਾਲ ਹੀ ਹੁੰਦਾ।
ਹਾਂਜੀ।
ਤੇ ਵੱਛੀ ਵੀ ਚੰਗੀ ਹੈ ਵੈਸੇ, ਹਨਾ?
ਹਾਂਜੀ।
ਠੀਕ ਆ। ਬਾਕੀ ਠੰਡੀ ਸੀਲ ਸਲੱਗ ਪੂਰੀ ਹੈ ਨਾ?
ਹਾਂਜੀ।
ਤੇ ਤੇਪਨ ਤੇ ਹੁਣ ਸ਼ਹਿਦ ਹੀ ਆਉਂਦਾ ਹੋਊਗਾ।
ਹਾਂਜੀ, ਸ਼ਾਇਦ ਹੀ।
ਠੀਕ ਹੈ। ਤੁਰ ਗਏ ਇਹਨੂੰ ਵੀ?
ਜ਼ਰੂਰ ਜੀ।
ਆ ਲਓ ਜੀ। ਸੋ ਅੱਜ ਦੋਸਤੋ ਬਿਲਕੁਲ ਨਵੀਆਂ ਵੀਰਾਂ ਦਾ ਵੱਛੀਆਂ ਲੈ ਕੇ ਆਏ ਆ, ਬਿਲਕੁਲ ਪਹਿਲਣਾ ਵੱਛੀਆਂ ਤੇ ਇੱਕ ਤੁਹਾਨੂੰ ਜਿਹੜੀ ਤੀਜੇ ਸੂਬੇ ਦਿਖਾਈ ਹੈ। ਸੋ ਦਿਨ ਹਜੇ ਲੈ ਜਾਣਗੀਆਂ। ਠੀਕ ਹੈ ਜੀ। ਕੋਈ ਹਫ਼ਤੇ ਤੋਂ ਬਾਅਦ 10 ਕੁ ਦਿਨ ਦਾ ਜਿਹੜਾ ਆਪਾਂ ਜ਼ਿਕਰ ਕੀਤਾ, ਇੰਨੇ ਇੰਨੇ ਦਿਨ ਜਿਹੜੇ ਆ ਹਜੇ ਖੁੱਲ੍ਹੇ ਡੁੱਲੇ ਲੈ ਜਾਊਗੀ ਇਹ ਵੀ। ਸੋ ਬਾਕੀ ਜਿਹੜੀ ਆ ਵੱਡੀ ਵੱਛੀ ਆ। ਠੀਕ ਹੈ ਜੀ। ਕੱਦ ਕਾਠ ਦੀ ਗੱਲ ਕਰੀਏ ਤੇ ਵੱਡੀ ਵੱਛੀ ਆ, ਸਮਾਲ ਸਾਈਜ਼ ਜਿਹੜਾ ਬਿਲਕੁਲ ਕੰਨ ਹੈਗਾ, ਫੇਸ ਕੁਆਲਿਟੀ ਆ ਵੇਖੋਗੇ ਤੁਸੀਂ। ਤੋਰੀਏ ਜੀ ਅੰਮ੍ਰਿਤ ਭਾਈ, ਤੋਰੋ।
ਠੀਕ ਹੈ ਜੀ। ਅੱਛਾ, ਫਿਰ ਇਹ ਤਿੰਨ ਨਗ ਸੀ ਅੱਜ ਆਪਣੇ ਕੋਲ, ਹੈ ਨਾ?
ਹਾਂਜੀ ਵੀਰ ਜੀ।
ਠੀਕ ਹੈ, ਤੇ ਨੰਬਰ ਆਪਣੇ ਸੰਪਰਕ ਦਈਏ ਭੈਣ ਭਰਾਵਾਂ ਨੂੰ।
62838 38526।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਇਹੋ ਨੰਬਰ ਇੱਕ ਹੀ ਨਾ ਆਪਣੇ ਕੋਲ?
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅੰਮ੍ਰਿਤਪਾਲ, ਪਿੰਡ ਚੀਮਾ। ਦੋਸਤੋ, ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਤਿੰਨ ਨਗ ਦਿਖਾਏ ਆ, ਤਿੰਨੇ ਨਗ ਜਿਹੜੇ ਤੁਹਾਨੂੰ ਦੋਸਤੋ ਪਸੰਦ ਆਉਣਗੇ। ਰੇਟ ਭਾਅ ਪੜਤਾ ਬਾਕੀ ਆਪਦੇ ਹਿਸਾਬ ਨਾਲ ਕੋਈ ਵੀਰ ਮੁੱਲ ਲਗਾ ਸਕਦਾ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਹੁੰਦੀ ਕਿ ਬਾਕੀ ਆਪਦੀ ਸੋਚ ਸਮਝ ਬਿਲਕੁਲ ਘਰੇ ਜਿਹੜੀ ਦੋਸਤੋ ਵਿਜ਼ਿਟ ਕਰਕੇ ਆ, ਉਹ ਜ਼ਰੂਰ ਤਸੱਲੀ ਕਰ ਲਿਆ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।